ਹੈਲੋ।
ਹੈਲੋ।
ਹਾਂਜੀ।
ਹਾਂਜੀ ਭੈਣ ਨਵਨੀਤ ਕੌਰ ਸਿੱਧੂ।
ਹਾਂਜੀ ਹਾਂਜੀ।
ਹਾਂ, ਠੀਕ ਹੋ ਵੀਰੇ?
ਹਾਂਜੀ, ਵਧੀਆ ਜੀ, ਕਿਰਪਾ ਦਾਤਾ ਸਰਕਾਰ ਦੀ, ਤੁਸੀਂ ਦੱਸੋ?
ਭਾਈ ਮਨਪ੍ਰੀਤ ਸਿੰਘ ਖਾਲਸਾ ਫਰੀਦਕੋਟ ਬੋਲ ਰਿਹਾ ਸੀ।
ਹਾਂਜੀ ਹਾਂਜੀ, ਫਤਿਹ ਜੀ, ਫਤਿਹ।
ਫਤਿਹ। ਠੀਕ ਠਾਕ ਹੋ ਭੈਣ ਜੀ?
ਵਧੀਆ ਵਧੀਆ ਜੀ, ਕਿਰਪਾ ਦਾਤਾ ਸਰਕਾਰ ਦੀ, ਤੁਸੀਂ ਦੱਸੋ ਜੀ।
ਚਲੋ ਸ਼ੁਕਰ ਹੈ। ਅੱਛਾ, ਇੱਕ ਨਾ ਤੁਸੀਂ ਵੀਡੀਓ ਪਾ ਰਹੇ ਹੋ ਕਾਫੀ, ਤਿੰਨ ਚਾਰ ਵੀਡੀਓ ਆਈਆਂ, ਸ਼ਾਇਦ ਜ਼ਿਆਦਾ ਹੀ ਹੋਣ।
ਅੱਛਾ ਜੀ।
ਉਹਦੇ ਵਿੱਚ ਇੱਕ ਤਾਂ ਤੁਸੀਂ ਗੱਲ ਕਰ ਰਹੇ ਸੀ ਗੱਦੀਆਂ ਦੀ। ਵੇਖੋ ਮੇਰੀਆਂ ਨਾ ਤੁਸੀਂ ਜਿੰਨੀਆਂ ਬਾਈਟਾਂ ਸੁਣੋਗੇ, ਪਹਿਲੀ ਗੱਲ ਤਾਂ ਮੈਂ ਗੱਦੀਆਂ ਦੇ ਖਿਲਾਫ ਨਹੀਂ, ਬਿਲਕੁਲ ਵੀ ਨਹੀਂ। ਮੈਂ ਗੱਦੀ ਦੇ ਖਿਲਾਫ ਬੋਲਿਆ ਹੀ ਨਹੀਂ ਵੀ ਗੱਦੀ ਮਾੜੀ ਹੈ।
ਹਾਂਜੀ, ਸੱਤ ਵਚਨ।
ਹਾਂ, ਮੇਰਾ ਤਾਂ ਜਿਹੜਾ ਹੈਗਾ ਨਾ ਵੀ ਇੱਕ ਪਖੰਡ ਨੂੰ ਲੈ ਕੇ ਹੈ ਜੀ।
ਬਿਲਕੁਲ ਬਿਲਕੁਲ।
ਇਹ ਵੀ ਮੇਰੀਆਂ ਬਾਈਟਾਂ ਤੁਸੀਂ ਸੁਣੋ ਸੁਣੀਆਂ ਹੋਣਗੀਆਂ ਵੀ ਸਾਰੇ ਸਾਧੂ ਨਹੀਂ ਮਾੜੇ ਹੁੰਦੇ।
ਬਿਲਕੁਲ ਜੀ।
ਔਰ ਚੰਗੇ ਸਾਧੂਆਂ ਦੀ ਛਵੀ ਨੂੰ ਖਰਾਬ ਕਰ ਰਹੇ ਨੇ ਬਹੁਤ ਸਾਰੇ ਲੋਕ ਅੰਦਰੋਂ ਅੰਦਰੀ ਲੋਕਾਂ ਨੂੰ, ਮਤਲਬ ਹਜ਼ਾਰਾਂ ਲੱਖਾਂ ਰੁਪਈਆ ਲੈ ਕੇ ਠੱਗੀਆਂ ਮਾਰ ਰਹੇ ਹੈ ਔਰ ਉਹਨਾਂ ਨੂੰ ਭੂਤਾਂ ਪ੍ਰੇਤਾਂ ਦਾ, ਕੋਈ ਜਿੰਨਾਂ ਦਾ, ਕੋਈ ਦੇਵੀ ਦੇਵਤਿਆਂ ਦਾ ਕਹਿੰਦੇ ਪਹਿਰਾ ਲਾ ਕੇ ਵੀ ਮਤਲਬ ਗੁੰਮਰਾਹ ਕਰ ਰਹੇ ਆ, ਹਨਾ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਸੱਤ ਵਚਨ।
ਸੋ ਮੇਰੀ ਲੜਾਈ ਜੀ ਉਹਨਾਂ ਦੇ ਨਾਲ ਹੈ। ਪਹਿਲੀ ਗੱਲ ਤਾਂ ਨਾ ਤਾਂ ਮੇਰੀ ਲੜਾਈ ਧਰਮ ਦੇ ਨਾਲ ਹੈ।
ਹਾਂਜੀ, ਸੱਤ ਵਚਨ।
ਦੇਖੋ, ਜਿੰਨਾ ਧਰਮ ਸਾਡਾ ਸਿੱਖ ਧਰਮ ਸਾਨੂੰ ਪਿਆਰਾ, ਉਨੇ ਹੀ ਦੂਜੇ ਧਰਮ ਪਿਆਰੇ ਨੇ।
ਸਾਰੇ ਜੀ, ਹਾਂਜੀ, ਸਾਰੇ ਆਪਾਂ ਨੂੰ।
ਸਾਰੇ ਸਾਰਿਆਂ ਨੂੰ ਮੈਂ ਨਮਨ ਕਰਦਾ। ਮੇਰੀ ਕੋਈ ਵੀ ਤੁਸੀਂ ਵੀਡੀਓ ਵੇਖ ਲਓ ਵੀ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ। ਜੇ ਤਾਂ ਧਰਮ ਦੇ ਖਿਲਾਫ ਆਪਾਂ ਬੋਲਾਂਗੇ ਭੈਣੇ, ਹਨਾ, ਫਿਰ ਤਾਂ ਦੰਗੇ ਫਸਾਦ ਹੋਣਗੇ, ਫਿਰ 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 ਅਸੀਂ ਜੋੜ ਥੋੜੋ ਰਹੇ, ਅਸੀਂ ਤਾਂ ਤੋੜ ਰਹੇ ਹਾਂ।
ਨਹੀਂ। ਹਾਂਜੀ। ਬਿਲਕੁਲ ਬਿਲਕੁਲ, ਸੱਤ ਵਚਨ।
ਹਾਂ, ਤੇ ਦੂਜੀ ਗੱਲ ਜਿਹੜੀ ਆ ਗਈ ਹੈ ਜੀ ਪਖੰਡ ਦੀ, ਔਰ ਉਹਦੇ ਵਿੱਚ ਵੀ ਮੈਂ ਕਿਹਾ ਵੀ ਸਾਰੇ ਨਹੀਂ, ਇੱਕ ਰੱਸੇ ਮੈਂ ਸਾਰੇ ਨਹੀਂ ਲਏ, ਕਿਉਂਕਿ ਪਖੰਡ ਗੁਰੂ ਘਰਾਂ 'ਚ ਵੀ ਬਹੁਤ ਹੁੰਦਾ ਹੈ, ਬੜੇ ਗੁਰਦੁਆਰੇ ਹੈਗੇ ਨੇ, ਡੇਰਿਆਂ 'ਚ ਵੀ ਹੁੰਦਾ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅਹ ਪਖੰਡ ਜਿਹੜਾ ਹੈਗਾ ਅਹ ਮਤਲਬ ਮੰਦਰ ਮਸੀਤਾਂ ਵਿੱਚ ਵੀ ਹੁੰਦਾ ਹੈ।
ਹਾਂਜੀ। ਹਾਂਜੀ।
ਪਖੰਡ ਚੌਂਕੀ ਲਾ ਰਹੇ, ਗੱਦੀ ਲਾ ਰਹੇ, ਉਹਨਾਂ ਵਿੱਚ ਵੀ ਹੁੰਦਾ ਹੈ। ਸਾਰੇ ਪਾਸੇ ਹੀ ਹੈ।
ਬਿਲਕੁਲ ਜੀ, ਬਿਲਕੁਲ।
ਸਾਡੀ ਆਪਣੀ ਜਿਹੜੀ ਲੜਾਈ ਹੈ ਨਾ ਵੀ ਇਹ ਪਖੰਡ ਨੂੰ ਲੈ ਕੇ ਹੈ, ਹੋਰ ਕੋਈ ਇਹਦਾ ਮੈਂਸ਼ਨ ਨਹੀਂ।
ਬਿਲਕੁਲ। ਹਾਂਜੀ।
ਦੂਜੀ ਗੱਲ ਤੁਹਾਡੀ ਨਾ, ਤੁਹਾਡੀਆਂ ਵੀਡੀਓ ਆ ਰਹੀਆਂ ਸੀ,
ਹਾਂਜੀ ਹਾਂਜੀ।
ਅਹ ਜਿਹੜੇ ਦੀਪਕ ਸ਼ਾਹ ਜੀ ਨੇ ਵਿਸ਼ਵ ਸੂਫੀ ਸੰਤ ਸਮਾਜ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਮੇਰੇ ਬਾਰੇ ਤੁਹਾਨੂੰ ਸ਼ਾਇਦ ਦੱਸਿਆ ਹੋਵੇ ਜਾਂ ਨਹੀਂ, ਚਲੋ ਹਨਾ ਵੀ ਉਹ ਦੱਸ ਵੀ ਦੇਣਗੇ, ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਸੀ।
ਹਾਂਜੀ। ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਅਹ ਗੱਲ ਏਦਾਂ ਵਾ ਵੀ ਇੱਕ ਨਾ ਤੁਸੀਂ ਬੀਬੀ ਨੂੰ ਲੈ ਕੇ ਗੱਲ ਚੱਲੀ ਸੀ, ਜਿਹੜੀ ਗੋਰੇ ਤਿਉਣੇ ਵਾਲੇ ਦੇ ਮੀਟਿੰਗ ਹੋਈ ਸੀ ਉੱਥੇ, ਜਿਹੜੀ ਗੋਰੀ ਮਲੋਟ ਵਾਲੀ ਬੀਬੀ ਹੈ।
ਅੱਛਾ ਜੀ।
ਜੀ। ਬੀ- ਅਹ ਚਲੋ ਬੀਬੀ ਕਹਿ ਲਓ, ਚਲੋ ਕੋਈ ਨੀ, ਸੱਤ ਵਚਨ ਜੀ। ਹਾਂਜੀ।
ਨਹੀਂ ਚਲੋ ਮੈਂ ਤੇ ਇੱਕ ਭੇਖ ਨੂੰ ਵੇਖ ਕੇ ਵੇਖੋ, ਜੇ ਬੰਦਾ, ਮੇਰੀ ਬੇਨਤੀ ਸੁਣੋ, ਅੱਜ ਅੱਜ ਕੀ ਹੈ, ਇੱਕ ਮੰਨ ਲਓ ਵੀ ਕੋਈ ਅਹ ਗੈਰ ਸਿੱਖ ਬੰਦਾ, ਉਹ ਨਕਲੀ ਦਾੜੀ ਲਾ ਲਵੇ, ਨਕਲੀ ਮੁੱਛਾਂ ਲਾ ਲੇ, ਪੱਗ ਬੰਨ੍ਹ ਲੇ, ਚੋਲਾ ਪਾ ਲੇ ਜਾਂ ਕੁੜਤਾ ਪਜਾਮਾ ਪਾ ਲੇ, ਦੂਰੋਂ ਆਪਾਂ ਨੂੰ ਕੀ ਲੱਗੂਗਾ ਵੀ ਇਹ ਸਿੱਖ ਹੈ।
ਹਾਂਜੀ। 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 ਹਾਂਜੀ।
ਉਹਦਾ ਪਹਿਰਾਵੇ ਤੋਂ ਮੈਂ ਉਹਨੂੰ ਬੀਬੀ ਕਹਿ ਰਿਹਾ, ਵੈਸੇ ਤਾਂ ਚਲੋ ਮੁੰਡਾ ਹੀ ਹੈ, ਕਿਉਂਕਿ ਮੈਂ ਉਹਨੂੰ ਪੁੱਛਿਆ ਵੀ ਉਹਦਾ ਨਾਂ ਗੁਰਪ੍ਰੀਤ ਸਿੰਘ ਹਨਾ।
ਹਾਂਜੀ, ਬਿਲਕੁਲ ਸੱਤ ਵਚਨ ਜੀ।
ਵੇਖੋ ਪਰਮਾਤਮਾ ਨਾ ਜਿਹੜਾ ਉਹ ਕੁਦਰਤ ਹੈ, ਉਹਨੂੰ ਤੁਸੀਂ ਰਾਮ ਦੇ ਰੂਪ ਵਿੱਚ ਵੇਖ ਲਓ, ਉਹਨੂੰ ਤੁਸੀਂ ਪੀਰ ਫਕੀਰ ਦੇ ਰੂਪ ਚ, ਉਹਨੂੰ ਤੁਸੀਂ ਗੁਰੂ ਸਾਹਿਬਾਨ ਭਗਤ ਰੂਪ ਦੇ ਵਿੱਚ ਵੇਖ ਲਓ।
ਬਿਲਕੁਲ ਜੀ, ਬਿਲਕੁਲ।
ਵੀ ਰਸਤੇ ਭਾਵੇਂ ਹਜ਼ਾਰਾਂ ਹੋਣ, ਮੰਜ਼ਿਲ ਇੱਕ ਹੁੰਦੀ ਹੈ ਨਾ।
ਮੰਜ਼ਿਲ ਇੱਕ, ਨੂਰ ਇੱਕ ਹੈ ਸਰਕਾਰ ਦਾ।
ਦੇਖੋ ਜਿਹੜਾ ਬੰਦਾ ਕੁਦਰਤ ਦੀ ਬਣਾਈ ਹੋਈ ਪੈਦਾਇਸ਼ ਨਾਲ ਖਿਲਵਾੜ ਕਰ ਰਿਹਾ,
ਹਾਂਜੀ। ਹਾਂਜੀ।
ਜੋ ਪਰਮਾਤਮਾ ਨੇ ਸਾਨੂੰ ਦੇਤਾ। ਬਹੁਤ ਸਾਰੀਆਂ ਨਾ ਵੀਡੀਓ ਆਉਂਦੀਆਂ ਇੱਥੇ, ਕਈ ਆ ਬਾਹਰਲੇ ਮੁਲਕਾਂ 'ਚ ਬੈਠੇ ਆ, ਉਹ ਕਈਆਂ ਨੇ ਜੀ ਜੀ ਜੀਬਾਂ ਦੋ ਕਰਾਈਆਂ ਵਿਚਾਲਿਓ ਪਾੜ ਕੇ, ਆਉਂਦੀਆਂ ਨਾ ਵੀਡੀਓ।
ਬਿਲਕੁਲ। ਹਾਂਜੀ ਹਾਂਜੀ।
ਹਾਂ, ਕਈਆਂ ਨੇ ਨੱਕ ਹੀ ਕਟਾਇਆ ਨਾਲੋਂ, ਕਈਆਂ ਨੇ ਗੱਲਾਂ ਕਟਾ ਕੇ ਉਹਦੇ ਵਿੱਚ ਘੁੰਗਰੂ ਪਵਾਏ ਨਾ, ਵੀ ਮਤਲਬ ਇੱਕ ਕੁਦਰਤ ਨਾਲ ਖਿਲਵਾੜ। ਵੇਖੋ ਜੋ ਪਰਮਾਤਮਾ ਨੇ ਸਾਨੂੰ ਸਾਬਤ ਸੂਰਤ ਦਿੱਤਾ ਹੈ ਜੀਵਨ।
ਬਿਲਕੁਲ ਸੱਤ ਵਚਨ ਜੀ। ਹਾਂਜੀ।
ਦੇਖੋ ਸਭ ਤੋਂ ਪਹਿਲਾਂ ਤਾਂ ਇਹ ਹੈ ਭੈਣੇ ਵੀ ਜਿਹੜਾ ਅਹ ਦੁਨੀਆ 'ਚ ਅੱਜ ਚੱਲਦਾ ਨਾ, ਅੱਜ ਹੁਣ ਤੁਹਾਡੇ ਗੱਦੀ ਲੱਗੀ ਹੈ ਤੇ ਤੁਹਾਡੇ ਘਰੇ ਵੀ ਕੋਈ ਉਹੋ ਜਿਹਾ ਬੰਦਾ ਆਉਂਦਾ ਹੀ ਹੋਣਾ ਜਿਹੜਾ ਕਹਿੰਦਾ ਹੋਊਗਾ ਵੀ ਮੈਨੂੰ ਮੇਰੇ ਭਾਈ ਪੁੱਤ ਹੈ ਨੀ, ਮੈਨੂੰ ਪੁੱਤ ਦਿਓ।
ਹਾਂਜੀ। ਨਹੀਂ, ਅਸੀਂ ਪੁੱਤ ਦੇਣ ਵਾਲੇ ਤਾਂ ਬਾਬਾ ਜੀ ਕੋਈ ਨਹੀਂ ਹੈਗੇ, ਕਿਉਂਕਿ ਜਿਨ੍ਹਾਂ ਦੀ ਗੱਦੀ ਲੱਗੀ ਉਹ ਦੇਣਗੇ, ਹਨਾ ਬਾਬਾ ਜੀ?
ਨਹੀਂ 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 ਚਲੋ ਤੁਹਾਡੇ ਰਾਹੀਂ ਮੇਰੀ ਨਹੀਂ ਨਹੀਂ ਚਲੋ ਮੈਂ ਉਹੀ ਮੈਂ ਗੱਲ ਤਾਂ ਵੇਖੋ ਹੁਣ ਅਸੀਂ ਆ, ਮੈਂ ਇੱਕ ਇੱਕ ਕੀਰਤਨੀਆ ਸਿੰਘ ਆ, ਸੁਣੋ ਮੇਰੀ, ਪ੍ਰਚਾਰਕ ਆ ਮੈਂ, ਸਾਡੇ ਕੋਲੋਂ ਵੀ ਅਰਦਾਸਾਂ ਕਰਾਉਂਦੇ ਲੋਕੀ, ਅਸੀਂ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਹੀ ਕਰਕੇ ਅਰਦਾਸ ਬੇਨਤੀ ਕਹਿੰਦੇ ਆ ਵੀ ਮਹਾਰਾਜ ਇਹਦਾ ਦੁੱਖ ਸੁੱਖ ਹੈ ਤੂੰ ਸੁਣ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਵੀ ਏਦਾਂ ਹੀ ਕਹਿੰਦੇ ਹੋ, ਮੈਂ ਉਹ ਨਹੀਂ ਗੱਲ ਤੁਹਾਡੀ ਨਹੀਂ ਗੱਲ ਕਰਦਾ।
ਹਾਂਜੀ। ਅਸੀਂ ਹਾਂਜੀ, ਅਸੀਂ ਵੀ ਅਰਦਾਸ ਕਰੀ ਦੀ, ਉਸ ਅੱਲਾ ਪਾਕ ਦੇ ਅੱਗੇ ਇਬਾਦਤ ਕਰੀ ਦੀ।
ਹਾਂ ਵੀ ਚਲੋ ਅਰਦਾਸ, ਹਾਂਜੀ ਹਾਂਜੀ, ਵੀ ਅਰਦਾਸ ਕਰਕੇ ਵੀ ਤੁਹਾਡੇ ਕੋਲ ਵੀ ਕੋਈ ਆਇਆ ਹੋਊਗਾ, ਬੜੇ ਚੌਂਕੀਆਂ 'ਚ ਵੀ ਗੁਰੂ ਘਰਾਂ 'ਚ ਵੀ ਲੋਕੀ ਜਾਂਦੇ ਆ ਵੀ ਸਾਨੂੰ ਪੁੱਤ ਚਾਹੀਦਾ ਹਨਾ।
ਹਾਂਜੀ। ਹਾਂਜੀ, ਬਿਲਕੁਲ ਸੱਤ ਵਚਨ ਜੀ।
ਮੇਰਾ ਕਹਿਣ ਦਾ ਮਤਲਬ ਵੀ ਲੋਕੀ ਤਾਂ ਪੁੱਤ ਮੰਗਦੇ ਆ ਸੁੱਖਾਂ ਨਾਲ। ਤੁਸੀਂ ਮੰਨੋਗੇ ਵੀ ਇਹ ਜਿਹੜੇ ਮੁੰਡੇ ਟਰਾਂਸਜੈਂਡਰ ਹੋ ਕੇ ਇੱਕ ਕੁੜੀਆਂ ਦਾ ਰੂਪ ਲੈ ਕੇ ਇੱਕ ਕੁਦਰਤ ਨਾਲ ਖਿਲਵਾੜ ਕਰਦੇ ਆ, ਔਰ ਉਸ ਤੋਂ ਬਾਅਦ ਜੋ ਗੱਲਾਂ ਉਹ ਆਪਾਂ ਚਲੋ ਬਾਅਦ ਚ ਕਰਦੇ ਆ, ਇਹਨਾਂ ਇਹਨਾਂ ਦੇ ਨਾਲ ਭੈਣੇ ਜਦੋਂ ਅਸੀਂ ਨਾ ਕਈ ਘਰਾਂ ਚ ਗਏ ਆ, ਸੁਣੋ, ਤੇ ਉਹ ਉਹਨਾਂ ਦੀਆਂ ਮਾਵਾਂ ਸਾਨੂੰ ਪਰੇ ਲਿਜਾ ਕੇ ਪਤਾ ਕੀ ਕਹਿੰਦੀਆਂ, ਕਹਿੰਦੀ ਵੀ ਪੁੱਤ ਧੰਨ ਧੰਨਵਾਦ ਤੁਹਾਡਾ ਵੀ ਤੁਸੀਂ ਮੇਰੇ ਸਾਡੇ ਘਰ ਆਏ, ਅਸੀਂ ਤੇ ਇਹ ਜਿਹੜੇ ਪੁੱਤ ਸੀ ਨਾ, ਤੇ ਅਸੀਂ ਤਾਂ ਰੱਬ ਤੋਂ ਫਰਿਆਦਾਂ ਕਰ ਕਰ ਲਏ, ਤੇ ਅਸੀਂ ਤਾਂ ਪੁੱਤ ਤਾਂ ਦੁਨੀਆ ਮੰਗਦੀ ਆ, ਇਹ ਪੁੱਤਾਂ ਤੋਂ ਧੀਆਂ ਬਣ ਕੇ, ਮਤਲਬ ਮੁੰਡਿਆਂ ਤੋਂ ਕੁੜੀਆਂ ਬਣ ਕੇ, ਮਤਲਬ ਐਦਾਂ ਦਾ ਕੁਝ ਕਰ ਰਹੇ ਆ।
ਹਾਂਜੀ। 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 ਹਾਂਜੀ।
ਵੀ ਧੰਨਵਾਦ ਤੁਹਾਡਾ, ਇਹ ਸਾਡੇ ਆਖੇ ਤਾਂ ਲੱਗੇ ਨਹੀਂ, ਜੇ ਤੁਹਾਡੀ ਮਿਹਰਬਾਨੀ ਨਾਲ ਇਹ ਦੁਬਾਰਾ ਆਪਦੇ ਜੀਵਨ ਚ ਆ ਜਾਣ ਤੇ ਅਸੀਂ ਕਹਿੰਦੇ ਹਾਂ ਵੀ ਧੰਨ ਭਾਗ ਸਾਡੇ, ਹਨਾ। ਚਲੋ ਮਾਵਾਂ ਤਾਂ ਸਾਨੂੰ ਅਸੀਸਾਂ ਦਿੰਦੀਆਂ।
ਹਾਂਜੀ। ਚਲੋ ਜੀ, ਮੈਂ ਤੁਹਾਡੀ ਗੱਲ ਨੂੰ ਵਿੱਚ ਹੀ ਰੋਕਦੀ ਹਾਂ।
ਹਾਂਜੀ,
ਚਲੋ ਠੀਕ ਆ, ਆਪਾਂ ਮੰਨਦੇ ਹਾਂ, ਠੀਕ ਆ, ਮੰਨਦੇ ਆ ਆਪਾਂ ਇਹ ਚੀਜ਼ ਨੂੰ ਵੀ ਉਹ ਮੁੰਡੇ ਜਿਹੜੇ।
ਜਿਹੜੀ ਗੱਲ ਤੁਸੀਂ, ਇੱਕ ਮਿੰਟ ਭੈਣੇ, ਜਿਹੜੀ ਗੱਲ ਤੁਸੀਂ ਕਹਿਣੀ ਸੀ ਮੈਂ ਉਸੇ ਗੱਲ ਦਾ ਜਵਾਬ ਦੇ ਦਿੰਦਾ।
ਹਾਂਜੀ ਹਾਂਜੀ। ਜਵਾਬ ਦੇ, ਹਾਂਜੀ।
ਤੁਸੀਂ ਤੁਹਾਡੀ ਇੱਕ ਗੱਲ ਹੋਰ ਸੀ ਵੀ ਹਾਂ ਕਿ ਮਨਪ੍ਰੀਤ ਸਿੰਘ ਕੋਲੇ ਕੀ ਅਧਿਕਾਰ ਹੈ ਵੀ ਕਿਸੇ ਦੇ ਘਰੇ ਜਾ ਕੇ ਵੀ ਉਹਦੀ ਉਹਦੀ ਵੀਡੀਓ ਬਣਾਉਣੀ, ਹਨਾ।
ਹਾਂ, ਬਿਲਕੁਲ ਗਲਤ ਚੀਜ਼ ਹੈ ਇਹ ਬਾਬਾ ਜੀ, ਇਹ ਗਲਤ ਹੈ।
ਵੇਖੋ ਮੈਂ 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 ਨਹੀਂ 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 ਸੁਣੋ ਸੁਣੋ ਮੇਰੀ ਗੱਲ। ਇਹ ਤੁਸੀਂ ਤੁਸੀਂ ਆਪਦੇ ਰੂਪ ਚ ਗਲਤ ਕਹਿ ਰਹੇ ਹੋ, ਮੈਂ ਅਬ ਤੋਂ ਮੇਰੇ ਆਪਾਂ ਵਿਚਾਰ ਕਰ ਰਹੇ ਹਾਂ ਨਾ, ਮੇਰੀ ਸੁਣੋ ਬੇਨਤੀ।
ਹਾਂਜੀ ਹਾਂਜੀ
ਵੇਖੋ ਅਹ ਗੁਰੂ ਨਾਨਕ ਦੇਵ ਮਹਾਰਾਜ ਸੰਸਾਰ ਤੇ ਆਏ, ਉਹਨਾਂ ਦੇ ਆਉਣ ਤੋਂ ਪਹਿਲਾਂ ਬਹੁਤ ਸਾਰਾ ਅੰਧ ਵਿਸ਼ਵਾਸ ਸੀ, ਕਿਉਂਕਿ ਭਾਈ ਸਾਹਿਬ ਜੀ ਨੇ ਲਿਖਿਆ ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ, ਵੀ ਅਗਿਆਨਤਾ ਦੀ ਧੁੰਦ ਮਿਟੀ ਤੇ ਗਿਆਨ ਦਾ ਪ੍ਰਕਾਸ਼ ਹੋਣ ਲੱਗਾ।
ਹਾਂਜੀ ਹਾਂਜੀ, ਬਿਲਕੁਲ
ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਲੈ ਕੇ ਮੈਂ ਤੁਰਿਆ ਔਰ ਮੈਂ ਬੜੀ ਸ਼ਾਂਤੀ ਪੂਰਵਕ ਚੱਲ ਰਿਹਾ, ਕਿਸੇ ਨੂੰ ਮੈਂ ਧਮਕੀ ਨਹੀਂ, ਕਿਸੇ ਨੂੰ ਮੈਂ ਉੱਚਾ ਸ਼ਬਦ ਨਹੀਂ, ਮੇਰੀ ਕਿਸੇ ਵੀ ਵੀਡੀਓ 'ਚ ਤੁਸੀਂ ਵਿਖਾ ਦਿਓ ਕਿਸੇ ਵੀ।
ਬਿਲਕੁਲ ਸੱਤ ਵਚਨ। ਹਾਂਜੀ ਹਾਂਜੀ,
ਅੱਛਾ, ਉਹਦੇ ਵਿੱਚ ਮੈਂ ਫਲਸਫੇ ਨੂੰ ਲੈ ਕੇ ਚੱਲਿਆ ਹਾਂ। ਵੇਖੋ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਇਤਿਹਾਸ ਬਣ ਗਿਆ। ਜਦੋਂ ਅਸੀਂ ਇਤਿਹਾਸ ਉਹ ਪੜ੍ਹਦੇ ਹਾਂ ਨਾ ਤੇ ਸਾਡੀਆਂ ਸੰਗਤਾਂ ਜਾਗਰੂਕ ਹੁੰਦੀਆਂ ਉਸ ਚੀਜ਼ ਤੋਂ।
ਬਿਲਕੁਲ।
ਅੱਜ ਸੋਸ਼ਲ ਮੀਡੀਆ ਵੇਖੋ, ਕੁਛ ਲੋਕਾਂ ਦਾ ਅਸੀਂ ਪਰਦਾਫਾਸ਼ ਕੀਤਾ, ਬਿਲਕੁਲ ਕੀਤਾ।
ਸੱਤ ਵਚਨ। ਹਾਂਜੀ
ਮੈਂ ਕਹਿੰਦਾ ਵੀ ਜਿਹੜੇ ਲੋਕ ਪਖੰਡ ਨੂੰ ਬੜਾਵਾ ਦੇ ਰਹੇ ਨੇ ਔਰ ਉਹ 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 ਜਿਹੜੇ ਵੇਖੋ ਉਹ ਅੰਦਰ ਖਾਤੇ ਭਾਵੇਂ ਕੁਛ ਵੀ ਕਰਨ, ਸਾਡੇ ਕਹਿਣ ਤੇ ਤਾਂ ਕਿਸੇ ਨੇ ਹਟਣਾ ਨਹੀਂ, ਇੱਕ ਗੱਲ ਹੈ।
ਹਾਂਜੀ।
ਅੰਦਰ ਖਾਤੇ ਕੁਝ ਵੀ ਕਰਨ, ਪਰ ਵੀਡੀਓ ਬਣਾ ਕੇ ਲੋਕਾਂ ਵਿੱਚ ਮੈਂ ਗੱਲ ਲਿਆਉਣ ਦਾ ਮੇਰਾ ਮਤਲਬ ਇਹ ਸੀ ਵੀ ਮੈਂ ਆਪ ਨਹੀਂ ਸੀ ਚਾਹੁੰਦਾ ਵੀ ਮੈਨੂੰ ਵਿਊ ਮਿਲਣ, ਸੁਣ ਲਓ ਨਾ ਮੇਰੇ ਕੋਲ ਇਹੋ ਜਿਹੀ ਸੋਚ ਆ।
ਹਾਂਜੀ
ਮੈਂ ਇੱਕ ਤਾਂ ਗੁਰੂ ਕੀਰਤਨੀਆ ਬੰਦਾ ਜੀ, ਮੈਂ ਤਾਂ ਕੀਰਤਨ ਕਰਦਾ।
ਹਾਂਜੀ
ਤੁਹਾਡੇ ਇੱਥੇ ਮਹਾਂਪੁਰਸ਼ ਜਿਹੜੇ ਆਏ ਨੇ ਉਹਨਾਂ ਉਹਨਾਂ ਨਾਲ ਵੀ ਮੇਰਾ ਬੜਾ ਪ੍ਰੇਮ ਹੈ, ਜਿਹੜੇ ਨਿਹੰਗ ਸਿੰਘ ਗੁਰੂ ਕੀਆਂ ਫੌਜਾਂ, ਔਰ ਬਾਬਾ ਦੀਪਕ ਸ਼ਾਹ ਹੋ ਜੇ ਨਾਲ ਬੜਾ ਪ੍ਰੇਮ ਹੈ।
ਹਾਂਜੀ ਹਾਂਜੀ।
ਹੁਣ ਬਾਬਾ ਦੀਪਕ ਸ਼ਾਹ ਤੇ ਖੁਦ ਕਹਿੰਦੇ ਆ ਵੀ ਸਿਰ ਘੁਮਾਉਣਾ, ਕੁੜੀਆਂ ਤੋਂ ਮੁੰਡਿਆਂ ਤੋਂ ਕੁੜੀਆਂ ਬਣਨੀਆਂ, ਜਿਹੜੇ ਤੁਹਾਡੇ ਪ੍ਰਧਾਨ ਨੇ ਸੰਸਥਾ ਦੇ।
ਬਾਬਾ ਜੀ, ਮੈਂ ਤੁਹਾਡੀ ਇੱਕ ਗੱਲ, ਪਲੀਜ਼ ਮੇਰੀ ਸੁਣੋ ਤੁਸੀਂ, ਹੱਥ ਜੋੜ ਕੇ ਬੇਨਤੀ ਆ।
ਹਾਂਜੀ ਹਾਂਜੀ, ਨਹੀਂ ਨਹੀਂ ਭੈਣ, ਆਪਾਂ ਭਰਾ ਵਾਂ, ਤੁਸੀਂ ਗੱਲ ਵੈਸੇ ਕਰੋ, ਹੱਥ ਜੋੜਨਾ ਤਾਂ।
ਦੇਖੋ, ਹਾਂਜੀ ਹਾਂਜੀ ਹਾਂਜੀ, ਆਪਾਂ ਦੋਨੇ ਗੱਲ ਕਰਦੇ, ਕੋਈ ਏਡੀ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ,
ਦੇਖੋ ਸਾਨੂੰ ਵੀ, ਦੇਖੋ ਅਸੀਂ ਵੀ ਕਿਸੇ ਦੀ ਨਿੰਦਿਆ ਨਾ ਅਸੀਂ ਕੀਤੀ ਅੱਜ ਤੱਕ, ਨਾ ਕਰਨੀ ਆ, ਕਿਉਂਕਿ ਗੁਰੂ ਮਹਾਰਾਜ ਦੇ ਬਚਨਾਂ ਤੇ ਅਸੀਂ ਚੱਲਦੇ ਹਾਂ, ਠੀਕ ਹੈ ਨਾ।
ਹੂੰ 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 ਜੀ ਜੀ ਜੀ
ਤੇ ਦੇਖੋ, ਸਭ ਤੋਂ ਪਹਿਲਾਂ ਬਾਬਾ ਜੀ ਵੀ ਇੱਕ ਅਹ ਜਨਾਨੀ ਜਿਹਨੇ ਜਨਾਨੀਆਂ ਦੇ ਨਖਰੇ ਹੁੰਦੇ ਆ ਬਹੁਤ ਜ਼ਿਆਦਾ ਹੁੰਦੇ ਆ ਨਾ, ਹੁੰਦੇ ਆ ਨਾ ਵੀ ਮੈਂ ਵਧੀਆ ਕੱਪੜਾ ਪਾਵਾਂ, ਮੈਂ ਉਹਦੇ ਨਾਲ ਦੀ ਜੁੱਤੀ ਪਾਵਾਂ, ਮੈਂ ਉਹਦੇ ਜਿੱਦਾਂ ਦੇ ਕੱਪੜੇ ਪਾਵਾਂ, ਉੱਦਾਂ ਦੇ ਸ਼ੂਜ਼ ਪਾਵਾਂ, ਪੈਂਟਾਂ ਪਾਵਾਂ।
ਜੀ ਜੀ ਜੀ। ਨਹੀਂ, ਇੱਕ ਗੱਲ ਸੁਣੋ, ਮੈਂ ਤੁਹਾਡੀ ਗੱਲ ਟੋਕਦਾ, ਇੱਕੋ ਗੱਲ ਭੈਣੇ, ਇੱਕ ਮਿੰਟ।
ਮੈਂ ਇਸ ਲੈ ਇੱਕ ਮਿੰਟ ਮੇਰੀ ਧਿਆਨ ਨਾਲ ਗੱਲ ਸੁਣੋ।
ਮੈਨੇ ਨਹੀਂ, ਤੁਸੀਂ ਮੈਨੂੰ ਪੁੱਛਿਆ ਨਾ, ਮਾੜੀ ਜੀ ਮੇਰੀ ਗੱਲ ਸੁਣ ਲਓ।
ਹਾਂ ਹਾਂਜੀ।
ਦੇਖੋ, ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਗੁਰੂ ਨਾਨਕ ਸਾਹਿਬ ਦੇ ਆਉਣ ਤੋਂ ਪਹਿਲਾਂ।
ਨਹੀਂ ਨਹੀਂ, ਮੈਂ ਤੁਹਾਨੂੰ ਸਮਝ, ਪਲੀਜ਼ ਥੋੜੀ ਮੇਰੀ ਗੱਲ ਸੁਣੋ, ਮੇਰੀ ਤਾਂ ਸੁਣੋ ਇੱਕ ਮਿੰਟ ਇੱਕ।
ਨਹੀਂ ਨਹੀਂ, ਮੈਂ ਤਾਂ ਤੁਹਾਨੂੰ ਭੈਣ ਬਣ ਕੇ ਮੇਰੀ ਸੁਣ ਤਾਂ ਲਓ। ਨਹੀਂ ਨਹੀਂ, ਤੁਸੀਂ ਮੈਨੂੰ ਮੈਨੂੰ ਤੁਸੀਂ ਪੁੱਛਿਆ ਨਾ, ਇੱਕ ਮਿੰਟ ਸੁਣੋ, ਆਪਾਂ ਲੰਮੀ ਵਿਚਾਰ ਮੈਂ ਤੁਹਾਡੇ ਸਾਰੀਆਂ ਸੁਣੂੰਗਾ। ਤੁਸੀਂ ਮੈਨੂੰ ਪੁੱਛਿਆ ਵੀ ਮਤਲਬ ਇਸਤਰੀ ਇੱਕ ਭੈਣ ਕੁੜੀ ਹੈ, ਉਹ ਨਖਰੇ ਕਰਦੀ ਹੈ ਨਾ। ਸੁਣੋ, ਗੁਰੂ ਨਾਨਕ ਸਾਹਿਬ ਜੀ ਨੇ ਤਾਂ ਇਹ ਕਹਿਤਾ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਜਾਨ, ਵੀ ਉਹ ਭਾਵੇਂ ਕੱਖਾਂ ਦੀ ਛਪਰੀ 'ਚ ਰਹਿਣ ਵਾਲੀ ਹੋਵੇ, ਭਾਵੇਂ ਧਨਵਾੜ ਹੋਵੇ, ਰਾਜੇ ਦੇ ਮਹਿਲਾਂ ਵਿੱਚ ਰਹਿਣ ਵਾਲੀ ਹੋਵੇ, ਅਸੀਂ ਤਾਂ ਉਹਨੂੰ ਬਰਾਬਰ ਦਾ ਦਰਜਾ ਦੇ ਕੇ ਤੇ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈਆਂ ਦੇ ਨਾਂ ਪਿੱਛੇ ਸਿੰਘ ਤੇ ਬੀਬੀਆਂ ਦੇ ਨਾਂ ਪਿੱਛੇ ਕੌਰ ਲਾ ਕੇ ਨਵਾਜਿਆ ਹੈ, ਬੀਬੀਆਂ ਨੂੰ, ਭੈਣਾਂ ਨੂੰ ਸਤਿਕਾਰ ਦਿੱਤਾ ਹੈ, ਹਨਾ।
ਹਾਂਜੀ ਹਾਂਜੀ ਬਿਲਕੁਲ, ਹਾਂ ਬਿਲਕੁਲ ਸੱਤ ਵਚਨ, ਹਾਂਜੀ ਬਿਲਕੁਲ ਸੱਤ ਵਚਨ ਜੀ, ਸੱਤ ਵਚਨ।
ਅਸੀਂ ਅਸੀਂ ਉਸ ਗੱਲ ਤੇ ਤੁਸੀਂ ਤੁਹਾਡਾ ਦੁਨਿਆਵੀ ਤੌਰ ਤੇ ਹੋ ਸਕਦਾ, ਵੇਖੋ ਅਸੀਂ ਨਹੀਂ ਕਹਿ ਸਕਦੇ ਵੀ ਕੁੜੀਆਂ ਨਖਰੇ ਕਰਦੀਆਂ, ਹਨਾ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਵੀ ਉਹਨਾਂ ਦੇ ਇੱਕ ਨਾ ਹੁੰਦਾ ਵੀ ਮੈਂ ਆਹ ਚੀਜ਼ ਨੂੰ ਆਹ ਕਰਾਂ, ਉਹ ਜਨਾਨੀ ਫਿਰ ਆਪਣੇ ਆਪ ਨੂੰ ਹੋਰ ਲਿਬਾਸ 'ਚ ਲੈ ਕੇ ਆਉਂਦੀ, ਉਹਨੂੰ ਘੁੰਗਰੂ ਬੰਨ ਲੈਂਦੀ ਪੈਰਾਂ 'ਚ, ਸਭ ਕੁਛ ਤਿਆਗ ਦੇਵੇ, ਦੁਨੀਆਦਾਰੀ, ਉੱਚੇ ਮਹਿਲਾਂ 'ਚ ਰਹਿਣ ਵਾਲੇ ਉਹ ਆਣ ਕੇ ਸੜਕਾਂ ਤੇ ਘੁੰਗਰੂ ਪਾ ਕੇ ਤੁਰੇ, ਤੇ ਉਹ ਤੁਸੀਂ ਕੀ ਕਹੋਗੇ ਉਸ ਚੀਜ਼ ਨੂੰ, ਕੀ ਕਹੋਗੇ?
ਹਾਂਜੀ ਹਾਂਜੀ ਜੀ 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 ਹਾਂਜੀ। ਨਹੀਂ ਵੀ ਕੌਣ ਵੀ ਕੁੜੀ ਕੋਈ ਤੁਰੇ?
ਚਾਹੇ ਮੈਂ ਆ, ਮੈਂ ਆਪਣੇ ਤੇ ਲੈ ਕੇ ਆ ਰਹੀ ਹਾਂ ਵੀ ਇੱਕ ਜਿੰਦੇ ਵੀ ਇੰਨੇ ਖਾਬ ਹੋਣ, ਇੱਕ ਮੈਂ ਆਪਣੇ ਆਪ ਨੂੰ ਕਹਿ ਰਹੀ ਹਾਂ ਵੀ ਮੈਂ ਇੱਕ ਐਕਟਰ ਬਣਨਾ ਚਾਹੁੰਦੀ ਹਾਂ, ਮੇਰਾ ਮੇਰੇ ਸ਼ੌਂਕ ਸੀਗਾ ਇਹ ਕਿ ਨਹੀਂ, ਇੱਕ ਮਿੰਟ ਮੇਰੀ ਗੱਲ ਦਾ ਜਵਾਬ ਜ਼ਰੂਰ ਦੇਣਾ।
ਹੂੰ ਹੂੰ ਭੈਣੇ ਇੱਕ ਗੱਲ ਸੁਣੋਗੇ ਮੇਰੀ? ਇਸ ਚੀਜ਼ ਇੱਕ ਮਿੰਟ ਇੱਕ ਮਿੰਟ। ਜੀ ਜੀ
ਅਸੀਂ ਆਪਣੇ ਆਪ ਨੂੰ ਚੇਂਜ ਕਰਕੇ, ਅਸੀਂ ਘੁੰਗਰੂ ਪੈਰਾਂ 'ਚ ਪਾ ਕੇ, ਅਸੀਂ ਨੰਗੇ ਪੈਰੀ ਜਿੱਥੇ ਮਰਜ਼ੀ ਲੈ ਜਾਓ ਵੀਰ ਜੀ ਮੈਨੂੰ, ਜਿੱਥੇ ਮਰਜ਼ੀ ਤੋਰ ਕੇ ਲੈ ਜਾਓ ਤੁਸੀਂ, ਜਿੰਨਾ ਮਰਜ਼ੀ ਮੀਲ ਲੈ ਜਾਓ, ਨੰਗੇ ਪੈਰੀ ਹੋਵਾਂਗੇ, ਘੁੰਗਰੂ ਪੈਰਾਂ 'ਚ ਹੋਵਾਂਗੇ, ਕੋਈ ਘੁੰਗਰੂ ਪਾ ਕੇ ਆਪਾਂ ਕਦਮ ਵੀ ਨਹੀਂ ਤੋਰ ਸਕਦਾ ਕੋਈ, ਆਪਾਂ ਇੱਕ ਆਮ ਬੰਦਾ ਇੱਕ ਵਧੀਆ ਘਰੋਂ ਕਮਾਉਂਦੇ ਹੋਏ।
ਹਾਂ ਜੀ ਜੀ ਜੀ। ਤੁਸੀਂ ਇੱਕ ਗੱਲ ਸੁਣੋ ਵੀ ਮੈਂ ਅੱਜ ਤੱਕ ਮੇਰੀ ਵੀਡੀਓ 'ਚ ਇਹ ਗੱਲ ਤਾਂ ਘੁੰਗਰੂ ਦੀ ਜਾਂ ਕੋਈ ਮੇਰੀ ਤਾਂ ਉਹ ਗੱਲ ਆਈ ਨਹੀਂ। ਮੇਰੀ ਤਾਂ ਗੱਲ ਇਹ ਹੈ, ਲਿਬਾਸ ਵੇਖੋ ਕੁਦਰਤ ਨਾਲ ਖਿਲਵਾੜ ਕਰਨਾ ਇੱਕ ਗੁਨਾਹ ਹੈ।
ਹਾਂ ਨਹੀਂ ਨਹੀਂ, ਆਪਾਂ ਫਕੀਰੀ ਨੂੰ ਕਹਿੰਦੇ ਆ ਵੀ ਫਕੀਰੀ ਕੀ ਚੀਜ਼ ਹੁੰਦੀ ਆ, ਬੰਦਾ ਆਪਣੇ ਆਪ ਨੂੰ ਬਦਲ ਕੇ ਕਿਉਂ ਆਉਂਦਾ ਇਸ ਇਸ ਲਾਈਨ 'ਚ?
ਨਹੀਂ ਭੈਣੇ, ਫਕੀਰੀ ਮੈਂ ਦੱਸਾਂ ਤੁਹਾਨੂੰ, ਇੱਕ ਮਿੰਟ, ਫਕੀਰੀ ਦੱਸਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ?
ਬਿਲਕੁਲ ਸੱਤ ਵਚਨ, ਮੈਂ ਦੇਖੋ ਜੀ ਮੂਲ ਮੰਤਰ,
ਗੁਰੂ ਇੱਕ ਮਿੰਟ ਇੱਕ ਮਿੰਟ ਸੁਣੋ ਭੈਣੇ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹੋ ਤੇ ਉਹਨਾਂ ਦੀ ਵੀ ਮੰਨਦੇ ਹੋ ਨਾ?
ਹਾਂਜੀ ਬਿਲਕੁਲ ਸੱਤ ਵਚਨ ਉਹਨਾਂ ਦੇ ਮੰਨਦੇ ਹਾਂ ਅਸੀਂ, ਗੁਰੂ ਤੋਂ ਬਿਨਾਂ ਕੁਛ ਨਹੀਂ।
ਅੱਛਾ ਅੱਛਾ, ਇੱਕ ਬਾਣੀ ਦੀ ਪੰਕਤੀ, ਇੱਕ ਮਿੰਟ ਭੈਣੇ, ਬਾਣੀ ਦੀ ਪੰਕਤੀ ਆਉਂਦੀ, ਜਿਸ ਕੇ ਪੱਲੇ ਧੰਨ ਵਸੈ ਤਿਨ ਕਾ ਨਾਉ ਫਕੀਰ। ਕੱਲਾ ਫਕੀਰੀ ਤੇ ਦਰਜਾ ਨਹੀਂ ਰਹਿ ਜਾਂਦਾ, ਇਸ ਤੋਂ ਉੱਤੇ ਵੀ ਦਰਜਾ ਇੱਕ ਹੋਰ ਦੱਸਿਆ, ਸੁਣੋ, ਵੀ ਜਿਨ੍ਹਾਂ ਦੇ ਅੰਦਰ ਨਾਮ ਰੂਪੀ ਧਨ ਵਸਦਾ ਹੈ।
ਬਿਲਕੁਲ
ਇਹ ਭੈਣੇ ਕੀ ਕਰਦੇ ਐ ਵੀ ਐਡੀਆਂ ਐਡੀਆਂ ਸਿਗਰਟਾਂ ਭਰ ਭਰ ਕੇ ਮਤਲਬ ਗਾਂਜੇ ਦੀਆਂ ਲਾਉਂਦੇ ਐ, ਸੁਣੋ, ਤੇ ਉਹ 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 ਮਹਾਰਾਜ ਤਾਂ ਕਹਿੰਦੇ ਵੀ ਜਿਨ੍ਹਾਂ ਦੇ ਅੰਦਰ ਨਾਮ ਰੂਪੀ ਪਰਮੇਸ਼ਰ ਦੀ ਬੰਦਗੀ ਹੈ ਉਹ ਫਕੀਰ ਹੈ। ਤੇ ਇਹ ਇਹ ਕਿਹੜੇ ਪਾਸੋਂ ਫਕੀਰੀ ਹੋ ਗਈ? ਫਿਰ ਅੱਗੇ ਕਹਿੰਦੇ ਵੀ ਜਿਨ ਕੇ ਹਿਰਦੇ ਤੂੰ ਵਸੈ ਤੇ ਨਰ ਗੁਣੀ ਗਹੀਰ। ਉਹ ਕਹਿੰਦੇ ਜਦੋਂ ਫਕੀਰੀ ਤੋਂ ਬਾਅਦ ਨਾ ਫਿਰ ਰੱਬ ਮਿਲਦਾ।
ਸੁਣੋ, ਤੇ ਰੱਬ ਜਿਹਨੂੰ ਮਿਲ ਗਿਆ ਉਹ ਗੁਣਾਂ ਦਾ ਖਜ਼ਾਨਾ ਹੈ, ਮਤਲਬ ਉਹਦੀ ਕੀਮਤ ਹੀ ਕੋਈ ਨਹੀਂ। ਸਾਈਂ ਨਾਮ ਅਮੋਲ ਕੀਮਤ ਨਾ ਕੋਈ ਜਾਣ ਦੋ, ਵੀ ਪ੍ਰਮਾਤਮਾ ਦੇ ਨਾਮ ਦਾ ਕੋਈ ਮੁੱਲ ਨਹੀਂ, ਤੇ ਉਦਾਂ ਹੀ ਰੱਬ ਦੇ ਪਿਆਰਿਆਂ ਦਾ ਕੋਈ ਮੁੱਲ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਨੂੰ ਨਾ ਤਾਂ ਪਹਿਨਣ ਨਾਲ ਹੁੰਦਾ ਜਿਹੜੇ ਅਸਲ ਪਿਆਰੇ ਹੁੰਦੇ ਆ ਨਾ, ਨਾ ਤਾਂ ਉਹਨਾਂ ਨੂੰ ਰੋਟੀ ਨਾਲ, ਨਾ ਉਹਨਾਂ ਨੂੰ ਪਿਆਸ ਨਾਲ, ਔਰ ਨਾ ਉਹਨਾਂ ਨੂੰ ਮਤਲਬ ਨੰਗੇ ਪੈਰੀ, ਨਾ ਉਹਨਾਂ ਨੂੰ ਚੱਪਲਾਂ ਨਾਲ, ਨਾ ਉਹਨਾਂ ਦੇ ਮਤਲਬ ਕਹਿ ਦਈਏ ਵੀ ਖਾਣ ਨਾਲ, ਨਾ ਪੀਣ ਨਾਲ, ਪਹਿਨਣ ਨਾਲ, ਕਾਸੇ ਨਾਲ ਵੀ ਨਹੀਂ ਸੰਬੰਧ ਰਹਿੰਦਾ।
ਬਿਲਕੁਲ
ਉਹ ਕਹਿੰਦੇ ਵੀ ਅਸੀਂ ਤਾਂ ਉਹਦੇ ਚ ਮਸਤ ਹਾਂ, ਬਸ ਉਹਦੇ ਚ ਭੇਦ ਹੋ ਗਏ। ਸੁਣੋ, ਇਹ ਤਾਂ ਦੁਨਿਆਵੀ।
ਬਿਲਕੁਲ। ਅਸੀਂ ਅਸੀਂ ਹੁਣ ਇਸ ਚੀਜ਼ ਨੂੰ ਲੈ ਕੇ ਆਏ ਆ। ਦੇਖੋ ਜੀ, ਸਾਡੇ ਵਿੱਚ ਇਹ ਚੀਜ਼ ਹੋ ਗਈ ਆ, ਕਿਉਂਕਿ ਅਸੀਂ ਆਪਣੇ ਆਪ ਨੂੰ ਨਾ ਤਾਂ ਸਾਨੂੰ ਕੋਈ ਖਾਣਾ ਚੰਗਾ ਲੱਗਦਾ, ਨਾ ਅਸੀਂ ਪਹਿਨਣਾ ਵਧੀਆ ਪਸੰਦ ਕਰਦੇ।
ਹੂੰ
ਅਸੀਂ ਕਹਿੰਦੇ ਆ ਵੀ ਅਸੀਂ ਆਪਣੇ ਆਪ ਨੂੰ ਬਸ ਉਹਦੀ ਰਜ਼ਾ 'ਚ ਰੱਖੀਏ ਹਰ ਵਕਤ।
ਨਹੀਂ ਭੈਣੇ, ਮੈਂ ਉਸ ਉਸ ਪਰਥਾਏ ਤਾਂ ਆਪਾਂ ਚੱਲੇ ਹੀ ਨਹੀਂ।
ਫਿਰ ਤੁਸੀਂ ਤੁਸੀਂ ਦੱਸੋ, ਚਲੋ ਉਸ ਉਸ ਮੇਰੀ ਗੱਲ ਸੁਣੋ ਇੱਕ ਮਿੰਟ ਤੁਸੀਂ।
ਮੇਰੀ ਬੇਨਤੀ ਸੁਣੋ, ਉਹ ਉਹ ਮੈਂ ਇੱਕ ਮਿੰਟ, ਕਿਸੇ ਬੰਦੇ ਦੇ ਖਿਲਾਫ ਨਹੀਂ ਮੈਂ ਚੱਲਿਆ, ਮੈਂ ਚੱਲਿਆ ਪਖੰਡ ਦੇ।
ਹਾਂ, ਪਖ ਨਹੀਂ ਠੀਕ ਹੈ, ਪਖੰਡ ਪਖੰਡ ਆਪਾਂ, ਬਾਬਾ ਜੀ ਮੇਰੀ ਗੱਲ ਸੁਣੋ, ਪਖੰਡ ਆਪਾਂ ਉੱਥੇ ਆਪਾਂ ਕਹਿ ਸਕਦੇ ਆ ਜਿਸ ਗੱਦੀ ਤੇ ਦੇਖ ਜਿਹੜੇ ਬੱਚੇ ਨੇ ਆਪਣਾ ਜੀਵਨ ਗਵਾ ਲਿਆ, ਜੀਵਨ, ਪਲੀਜ਼ ਮੇਰਾ ਇੱਕ ਹੱਥ ਜੋੜ ਕੇ ਬੇਨਤੀ ਆ, ਜੀਵਨ ਗਵਾ ਲਿਆ, ਉਹ ਬੱਚੇ ਨੇ ਪਹਿਰਾਵਾ ਸ਼ੁਰੂ ਤੋਂ ਪਾਇਆ, ਉਹਦੇ ਵਿੱਚ ਕੁਛ ਇਹ ਤਾਂ ਡਾਕਟਰਾਂ ਵੱਲੋਂ ਵੀ ਤੁਸੀਂ ਪੁੱਛ ਸਕਦੇ ਆ, ਸਾਰਾ ਮੈਡੀਕਲ ਵੀ ਤੁਸੀਂ ਕਰ ਸਕਦੇ ਹੋ ਵੀ ਮੁੰਡੇ ਦੇ ਵਿੱਚ ਕੁੜੀਆਂ ਵਾਲੇ ਲੱਛਣ ਕਿਉਂ ਆਏ, ਕੁੜੀ ਕਿਉਂ ਬਣੀ, ਇਹਨਾਂ ਨੂੰ ਕਿਉਂ ਰੂਪ ਏਦਾਂ ਦਾ ਦਿੱਤਾ, ਕਿਉਂਕਿ ਆਦਿ ਸ਼ਕਤੀ ਜਿਹੜੀ ਸ਼ਿਵ ਭੋਲੇਨਾਥ ਆਦਿ ਸ਼ਕਤੀ, ਅਸੀਂ ਉਹਨਾਂ ਨੂੰ ਉਹ ਰੂਪ ਦਿੰਨੇ ਆ ਆਦਿ ਸ਼ਕਤੀ ਦਾ, ਕਿਉਂਕਿ ਭੋਲੇਨਾਥ ਨੇ ਖੁਦ ਆਦਿ ਸ਼ਕਤੀ ਅੱਧਾ ਰੂਪ ਜਨਾਨੀ ਦਾ ਤੇ ਅੱਧਾ ਬੰਦੇ ਦਾ, ਉਹਨੂੰ ਆਦਿ ਸ਼ਕਤੀ ਬੋਲਿਆ ਜਾਂਦਾ।
ਤੁਸੀਂ ਮੈਨੂੰ ਇਸ ਚੀਜ਼ ਦਾ ਜਵਾਬ ਦਿਓ। ਨਹੀਂ ਭੈਣੇ, ਭੈਣ ਨਹੀਂ ਭੈਣ, ਮੇਰੀ ਮੇਰੀ ਗੱਲ ਤਾਂ ਸੁਣੋ। ਉਹ ਭੈਣੇ ਮੇਰੀ ਜੀਵਨ ਗਵਾ ਲਿਆ। ਨਹੀਂ ਨਹੀਂ, ਤੁਸੀਂ ਇੱਕ ਗੱਲ, ਹਾਂਜੀ, ਨਹੀਂ ਭੈਣੇ, ਕਿਸੇ ਵੀ ਕਿਸੇ ਵੀ ਗ੍ਰੰਥ ਇੱਕ ਹਾਂ
ਅਸੀਂ ਉਹਨਾਂ ਨੂੰ ਮਹੰਤ ਲੋਕਾਂ ਨੂੰ ਅਸੀਂ ਆਦਿ ਸ਼ਕਤੀ ਦੇ ਰੂਪ ਦੇ ਵਿੱਚ ਦੇਖਦੇ, ਠੀਕ ਹੈ ਨਾ।
ਨਹੀਂ ਭੈਣੇ, ਗੱਲ ਸੁਣੋ ਮੇਰੀ, ਇੱਕ ਮਿੰਟ ਸੁਣੋ।
ਪਰ ਇਹ ਚੀਜ਼ਾਂ ਨੂੰ ਦੇਖੋ ਡਾਕਟਰ ਵੀ ਕਨਫਰਮ ਨਹੀਂ ਕਰ ਸਕੇ ਇਸ ਚੀਜ਼ ਨੂੰ।
ਨਹੀਂ ਨਹੀਂ, ਜੇ ਤਾਂ ਵੇਖੋ ਮੇਰੀ ਗੱਲ ਸੁਣੋ ਇੱਕ ਮਿੰਟ। ਕੁਰਾਨ ਸ਼ਰੀਫ ਗ੍ਰੰਥ ਹੈ ਨਾ ਮੁਸਲਮਾਨਾਂ ਦਾ, ਮੁਹੰਮਦ ਸਾਹਿਬ ਨੇ ਲਿਖਿਆ, ਇੱਕ ਨਹੀਂ ਨਾਲੇ ਦੋ ਨੇ, ਔਰ ਇੱਕ ਰਮਾਇਣ ਹੋ ਗਈ ਹਿੰਦੂ ਧਰਮ ਅਨੁਸਾਰ, ਗੀਤਾ ਹੋ ਗਈ, ਸਿਮਰਤੀਆਂ ਹੋ ਗਈਆਂ, ਵੇਦ ਹੋ ਗਏ, ਔਰ ਸਿੱਖ ਧਰਮ ਚ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੋ ਗਏ ਨਾ।
ਬਿਲਕੁਲ ਜੀ, ਹਾਂਜੀ ਬਿਲਕੁਲ ਜੀ।
ਕਿਸੇ ਵੀ ਗ੍ਰੰਥ ਦੇ ਵਿੱਚ ਇਹ ਮੈਨੂੰ ਲਿਖਿਆ ਤੁਸੀਂ ਵਿਖਾ ਸਕਦੇ ਹੋ, ਸਾਬਤ ਕਰ ਸਕਦੇ ਹੋ ਵੀ ਬੰਦੇ ਤੋਂ ਜਨਾਨੀ ਬਣਨਾ, ਕੁਦਰਤ ਨਾਲ ਖਿਲਵਾੜ ਕਰਨਾ ਇੱਕ ਬਹੁਤ ਵੱਡਾ ਗੁਨਾਹ ਹੈ, ਜੁਰਮ ਹੈ?
ਬਾਬਾ ਜੀ ਮੈਂ ਮੈਂ ਮੇਰੀ ਗੱਲ ਸੁਣੋ, ਕੋਈ ਵੀ ਤੁਸੀਂ ਤੁਸੀਂ ਉਹਨਾਂ ਦੇ ਜਿਹੜੇ ਉਹਨਾਂ ਦੇ ਦੇਖੋ ਜਿਹੜੇ ਉਹਨਾਂ ਦੀਆਂ ਜੋ ਉਹਨਾਂ ਦੀਆਂ ਹਰਕਤਾਂ ਹੁੰਦੀਆਂ ਮੁੰਡਿਆਂ ਦੀਆਂ ਕੁੜੀਆਂ ਵਾਲੀਆਂ, ਉਹਨਾਂ ਦੇ ਵਿੱਚ ਡਾਕਟਰ ਤੋਂ ਤੁਸੀਂ ਇਹ ਚੀਜ਼ਾਂ ਦਾ ਤੁਸੀਂ ਡਾਕਟਰ ਨੂੰ ਪੁੱਛੋ ਨਾ ਸਵਾਲ ਜਵਾਬ ਵੀ ਇਹ ਇਹ ਕਿਉਂ ਹੋ ਰਿਹਾ ਬੱਚਿਆਂ ਦੇ ਵਿੱਚ, ਠੀਕ ਹੈ ਨਾ।
ਨਹੀਂ, ਮੈਂ ਤੁਹਾਨੂੰ ਸਾਬਤ ਕਰ ਦਿੰਦਾ, ਮੈਂ ਤੁਹਾਨੂੰ ਸਾਬਤ ਕਰ ਦਿੰਦਾ। ਹੂੰ ਹੂੰ ਨਹੀਂ ਨਹੀਂ ਭੈਣੇ, ਸੋ ਆਪਾਂ ਤਾਂ ਇਹ ਮੇਰੀ ਬੇਨਤੀ ਸੁਣੋ, ਇਹ ਤਾਂ ਹੁਣ ਮੈਂ ਤੁਹਾਨੂੰ ਦੱਸਾਂ ਵੀ ਕਿਉਂ ਹੋ ਰਿਹਾ, ਮੈਂ ਹੁਣ ਦੱਸਾਂ, ਮੈਂ ਦੱਸਾਂ ਤੁਹਾਨੂੰ।
ਮੈਂ ਉਹਨਾਂ ਬੱਚਿਆਂ ਨੂੰ ਮਾੜਾ ਨਹੀਂ ਕਹਿੰਦੀ, ਉਹਨਾਂ ਨੂੰ ਵੀ ਦਰਜਾ ਦਿੱਤਾ ਗਿਆ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਦੇਖੋ ਸਮਾਜ 'ਚ ਰਹਿਣ ਦਾ ਉਹਨਾਂ ਨੂੰ ਵੀ ਹੱਕ ਹੈਗਾ, ਉਹਨਾਂ ਨੂੰ ਵੀ ਦੇਖੋ।
ਨਹੀਂ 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 ਨਹੀਂ, ਮੈਂ ਵੇਖੋ ਜੀ, ਮੈਂ ਤਾਂ ਕਿਹਾ ਹੀ ਨਹੀਂ ਵੀ ਮੇਰੀ ਲੜਾਈ ਉਹਨਾਂ ਨਾਲ ਤਾਂ ਹੈ ਨਹੀਂ ਮੇਰੀ।
ਹਾਂ ਹਾਂ।
ਤੁਸੀਂ ਤਾਂ ਆਪਣੀ ਭੈਣੇ ਵਿਚਾਰ ਇਹ ਹੈ ਵੀ ਕੁਦਰਤ ਨਾਲ ਖਿਲਵਾੜ ਕਰਨਾ ਇਹ ਸਹੀ ਗੱਲ ਆ ਕਿ ਗਲਤ ਹੈ?
ਪਰ ਬਾਬਾ ਜੀ ਦੇਖੋ ਉਹ ਬਾਬੇ ਗੋਰੀ ਦੀ ਗੱਲ ਲੈ ਕੇ ਆਪਾਂ, ਕਿਉਂਕਿ ਦੇਖੋ ਮੇਨ ਤਾਂ ਆਪਾਂ ਨੂੰ ਕਿਸੇ ਨਾਲ ਹੈ ਨੀਗਾ ਵੀ ਕੋਈ ਬੱਚੇ ਚਲੋ ਠੀਕ ਹੈ ਜਿਨ੍ਹਾਂ ਨੂੰ ਨਹੀਂ ਹੈਗਾ, ਆਪਾਂ ਆਪਾਂ ਤੁਹਾਡੇ ਨਾਲ ਆ ਉਸ ਚੀਜ਼ ਲਈ, ਆਪਾਂ ਤੁਹਾਡੇ ਨਾਲ ਆ ਵੀ ਉਹਨਾਂ ਬੱਚਿਆਂ ਨੂੰ ਆਪਾਂ ਰੋਕਣਾ, ਆਪਾਂ ਠੱਲ ਪਾਉਣੀ ਆ, ਉਹਨਾਂ ਬੱਚਿਆਂ ਨੂੰ ਕਹਿਣਾ ਜਾ ਕੇ ਵੀ ਦੇਖੋ ਆਹ ਚੀਜ਼ ਗਲਤ ਹੈਗੀ ਆ, ਕਿਉਂਕਿ ਦੇਖੋ ਅਹ ਜਦੋਂ ਕਿਸੇ ਦਾ ਇਲਮ ਹੀ ਨਹੀਂ ਚੀਜ਼ ਦਾ, ਹਨਾ।
ਹੂੰ ਨਹੀਂ, ਹੁਣ ਆਪਾਂ ਭੈਣੇ ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਤੁਸੀਂ ਛਾਂਗੇ ਪਿੰਡ ਰਹਿੰਦੇ ਹੋ ਮਮਦੋਟ ਕੋਲੇ ਹਨਾ?
ਹਾਂਜੀ ਹਾਂਜੀ ਬਿਲਕੁਲ
ਆਪਾਂ ਫਿਰੋਜ਼ਪੁਰ ਇਕੱਠੇ ਹੋਈਏ ਆਪਾਂ ਇੱਕ ਦੂਜੇ ਨਾਲ ਭੈਣ ਭਰਾ ਆਪਾਂ ਹਨਾ, ਤੇ ਸਵਾਲ ਜਵਾਬ ਆਪਾਂ ਕਰੀਏ, ਚਾਰ ਮੀਡੀਆ 'ਚ ਬਹਿ ਕੇ ਕਰੀਏ।
ਹਾਂ,
ਵੇਖੋ ਤੁਸੀਂ ਵੀ ਵੇਖੋ, ਹੋ ਸਕਦਾ ਤੁਹਾਡੇ ਸਵਾਲਾਂ ਨਾਲ ਹੋ ਸਕਦਾ ਵੀ ਮੇਰੇ ਵੀ ਸ਼ੰਕਾ ਦੂਰ ਹੋ ਜੇ ਜਾਂ ਮੇਰੇ ਸਵਾਲਾਂ ਨਾਲ ਤੁਹਾਡੇ ਵੀ ਹੋ ਜੇ ਹਨਾ, ਕਿਉਂਕਿ ਇਹ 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 ਲੋਕਾਂ ਵਿੱਚ ਲੈ ਕੇ ਆਉਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ, ਬਹੁਤ।
ਕਿਉਂਕਿ ਇਹਦੇ ਵਿੱਚ ਵੇਖੋ ਆਪਾਂ ਇੱਕ ਦੂਜੇ ਨੂੰ ਕਹੀ ਜਾਂਦੇ, ਬੋਲੀ ਜਾਂਦੇ ਹਨਾ, ਕਿਉਂਕਿ ਕੁਝ ਗੱਲਾਂ ਮੈਨੂੰ ਲੱਗਦੀਆਂ ਵੀ ਇੱਥੇ ਨਹੀਂ ਹੋਣੀਆਂ ਚਾਹੀਦੀਆਂ, ਕੁਝ ਤੁਹਾਨੂੰ ਲੱਗਦੀਆਂ, ਆਪਾਂ ਉਹਨਾਂ ਨੂੰ ਮੈਂਸ਼ਨ ਕਰ ਲਈਏ।
ਹਾਂ ਹਾਂਜੀ,
ਤੇ ਕਿਸ ਦਿਨ ਆਪਾਂ ਬੈਠੀਏ ਜੀ ਫਿਰੋਜ਼ਪੁਰ, ਆਪਾਂ ਅਹ ਸਾਂਝੀ ਜਗ੍ਹਾ 'ਚ ਬਹਿ ਜਾਂਦੇ ਆ, ਤੁਸੀਂ ਪੰਜ ਚਾਰ ਜਣੇ ਆ ਜਾਓ, ਪੰਜ ਚਾਰ ਜਣੇ ਅਸੀਂ ਆ ਜਾਂਗੇ।
ਕੋਈ ਗੱਲ ਨੀ, ਆਪਾਂ ਸਾਰੀ ਵਿਚਾਰ ਬਣਾ ਕੇ ਬਾਬਾ ਜੀ ਫਿਰ ਉਸ ਆਪਾਂ ਉਸ ਹਿਸਾਬ ਨਾਲ ਬੈਠਾਂਗੇ, ਠੀਕ ਹੈ ਨਾ?
ਹਾਂਜੀ
ਸਾਰੀ ਮੈਂ ਕਿਉਂਕਿ ਵਿਚਾਰ ਬਾਬਿਆਂ ਨਾਲ ਕਰਕੇ ਗੱਲਬਾਤ ਕਰਕੇ ਤੁਹਾਨੂੰ ਜ਼ਰੂਰ ਫੋਨ ਕਰ ਦਾਂਗੇ।
ਹਾਂਜੀ।
ਤੁਹਾਡਾ ਹੀ ਨੰਬਰ ਹੈ ਨਾ ਇਹ?
ਨਹੀਂ, ਬਾਬਿਆਂ ਨਾਲ ਆਪਾਂ ਭੈਣੇ ਕਾਹਤੋਂ ਵਿਚਾਰ ਕਰਨੀ ਹੈ, ਆਪਾਂ ਤਾਂ ਭੈਣ ਭਰਾ ਦੋਵੇਂ ਆ।
ਨਹੀਂ ਨਹੀਂ, ਬਾਬੇ ਆਪਾਂ ਉਹ ਜਿਹੜੀ ਮੇਰੀ ਸਰਕਾਰ ਮੇਰੇ ਸਿਰ ਦਾ ਸਾਈਂ, ਉਹਨਾਂ ਦਾ ਪੁੱਛਣਾ ਹੀ ਆ ਨਾ ਵੀਰ ਜੀ, ਉਹਨਾਂ ਦਾ ਤਾਂ ਬੈਠ ਹਨਾ।
ਨਹੀਂ ਨਹੀਂ ਨਹੀਂ, ਸਿਰ ਦਾ ਸਾਈਂ ਨਹੀਂ ਨਹੀਂ ਸਿਰ ਦਾ ਸਾਈਂ ਮਤਲਬ ਕੌਣ, ਵੀ ਭਗਵਾਨ ਰੱਬ ਜਾਂ ਕੋਈ ਦੁਨੀਆ?
ਨਹੀਂ ਨਹੀਂ, ਭਗਵਾਨ ਰੱਬ ਮੇਰੇ ਸਿਰ ਦੇ ਸਾਈਂ ਕਿਹਨੂੰ ਬੋਲਿਆ ਜਾਂਦਾ ਵੀ ਸਿਰ ਦਾ ਸਾਈਂ ਹੁੰਦਾ ਜਿਹੜਾ ਆਦਮੀ ਘਰ ਵਾਲੇ।
ਅੱਛਾ, ਤੁਹਾਡੇ ਘਰ ਵਾਲੇ ਪਤੀ।
ਹਾਂਜੀ ਹਾਂਜੀ,
ਅੱਛਾ ਅੱਛਾ, ਤੇ ਉਹ ਤੁਹਾਡੇ ਕੋਲ ਹੀ ਹੋਣੇ, ਕੋਈ ਨੀ ਉਹਨਾਂ ਨੂੰ ਪੁੱਛ, ਆਪਾਂ ਤਾਂ ਭਰਾ ਹੀ ਆ, ਭੈਣ ਭਰਾ ਹੀ ਆ ਸਾਰੇ। ਕੋਈ ਨੀ, ਆਪਾਂ ਕਿਹੜਾ ਕੋਈ, ਆਪਾਂ ਵਿਚਾਰ ਹੀ ਜਿਵੇਂ ਹੁਣ ਵਿਚਾਰ ਕੀਤੀ ਉਵੇਂ ਆਪਾਂ ਫਿਰ ਕਰ ਲਾਂਗੇ।
ਬਿਲਕੁਲ, ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਉਹ ਚੀਜ਼ ਦਾ ਦੇਖੋ, ਜੇ ਤੁਸੀਂ ਕੋਈ ਮੈਨੂੰ ਸਵਾਲ ਕਰਨਾ ਤਾਂ ਉਹਦਾ ਜਵਾਬ ਪੂਰਾ ਲੈਣਾ ਆ, ਇਹ ਨੀ ਹੈਗਾ ਵਿੱਚ ਨਾ ਟੋਕਾ ਟਕਾਈ ਕਰਨੀ ਆ ਤੁਸੀਂ ਕੋਈ ਕਿਸੇ ਗੱਲ ਦੀ, ਠੀਕ ਹੈ ਨਾ?
ਨਹੀਂ, ਤੁਸੀਂ ਵੀ ਸਵਾਲ ਕਰਨੇ ਆ। ਨਹੀਂ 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 ਭੈਣੇ, ਮੇਰੀ ਗੱਲ ਸੁਣੋ, ਕੁਛ ਸਵਾਲ ਮੇਰੇ ਹੋਣਗੇ, ਤੁਸੀਂ ਜਵਾਬ ਦੇਣਾ, ਤੁਸੀਂ ਸਵਾਲ ਕਰੋਗੇ ਮੈਂ ਜਵਾਬ ਦੇਵਾਂਗਾ ਹਨਾ।
ਹਾਂਜੀ, ਬਿਲਕੁਲ, ਸੱਤ ਬਚਨ ਅਸੀਂ ਦਵਾਂਗੇ ਜਵਾਬ।
ਹਾਂਜੀ ਹਾਂਜੀ, ਤੇ ਕਿਉਂਕਿ ਆਪਾਂ ਚਲੋ ਆਪਾਂ ਅਠਾਰਾਂ ਤਰੀਕ ਮੈਂਸ਼ਨ ਕਰੀਏ
ਹਾਂਜੀ, ਕਿਉਂਕਿ ਦੇਖੋ ਜੀ ਚੌਦਾਂ ਦੀ ਸਾਡੀ ਮਹਿਫਲ ਹੈ ਤੇ ਉਸ ਤੋਂ ਬਾਅਦ ਅਠਾਰਾਂ, ਚਲੋ ਕੋਈ ਨੀ ਆਪਾਂ ਕਰ ਲੈਂਦੇ ਵਿਚਾਰ,
ਜੀ। ਚਲੋ ਮੈਨੂੰ ਭੈਣ ਬਣ ਕੇ ਦੱਸਿਓ ਫਿਰ, ਮੇਰੇ ਵੱਲੋਂ ਤਾਂ ਅਠਾਰਾਂ ਡਨ ਆ, ਤੁਸੀਂ ਦੱਸ ਦਿਓ।
ਕੋਈ ਕੋਈ ਗੱਲ ਨੀ ਵੀਰੇ। ਮੇਰੀ ਗੱਲ ਸੁਣੋ, ਤੁਸੀਂ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਹੋ, ਅਸੀਂ ਇਹ ਨੀ ਕਹਿੰਦੇ ਵੀ ਤੁਸੀਂ ਗਲਤ ਕਰ ਰਹੇ ਹੋ, ਬਹੁਤ ਵਧੀਆ ਗੱਲਬਾਤ ਹੈ ਜਿਹੜਾ ਵੀ ਕੋਈ ਕਦਮ ਚੱਕਿਆ ਵਾ।
ਹਾਂ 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 ਜੀ ਜੀ
ਪਰ ਦੇਖੋ ਜਿੱਥੇ ਆਪਾਂ ਕਹਿੰਦੇ ਨਾ ਵੀ ਹਰ ਥਾਂ ਤੇ ਪਖੰਡ, ਦੇਖੋ ਮੇਰੀ ਗੱਲ ਸੁਣੋ, ਹਾਂ ਹਾਂ
ਹੂੰ ਹੂੰ ਪਰ ਆਏ ਨਾ ਭੈਣੇ, ਮੇਰੀ ਇੱਕ ਗੱਲ ਸੁਣੋ, ਮੇਰੀ ਬੇਨਤੀ ਸੁਣੋ ਇੱਕ ਮਿੰਟ। ਤੁਸੀਂ ਨਾ ਐ ਵੇਖੋ, ਜਦੋਂ ਇਹ ਗੱਲਾਂ ਨਾ ਸਾਬਤ ਕਰ ਲਾਂਗੇ ਇੱਕ ਦੂਜੇ ਤੋਂ ਆਪਾਂ, ਤੁਸੀਂ ਹੁਣ ਵੱਡੀਆਂ ਗੱਲਾਂ ਕੁਛ ਕਹਿ ਤੀਆਂ ਵੀ ਤੁਹਾਡੇ ਸਿੰਘਾਂ ਨੂੰ ਸਲਵਾਰਾਂ ਬਣਾਈਆਂ ਜਾਣ ਨਾ, ਇਦਾਂ ਇਦਾਂ ਦੀ ਇਹ ਚੀਜ਼ਾਂ ਨਾ।
ਹਾਂ ਹਾਂ, ਨਹੀਂ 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 ਨਹੀਂ, ਅਸੀਂ ਸਿੰਘਾਂ ਨੂੰ ਸਲਵਾਰਾਂ ਦੀ ਨੀ ਗੱਲ ਕਹੀ ਸੀ। ਅਸੀਂ ਕਿਹਾ ਵੀ ਕੋਈ ਸਿੰਘ ਆਪਣਾ, ਆਪਾਂ ਸਿੰਘ ਨੂੰ ਕਹੀਏ ਵੀ ਸਲਵਾਰ ਪਾ ਲੈ, ਪਾ ਸਕਦਾ ਕੋਈ ਸਿੰਘ ਆਪਣਾ?
ਹਾਂਜੀ, ਨਹੀਂ ਨਹੀਂ, ਮੈਂ ਤਾਂ ਮੈਂ ਉਹੀ ਗੱਲ ਕਰ, ਜੇ ਸਿੰਘ, ਇੱਕ ਮਿੰਟ ਸਿੰਘ, ਇੱਕ ਮਿੰਟ ਭੈਣੇ, ਸਿੰਘ ਨਾਮ ਹੈਗਾ ਭਾਈ ਦੇ ਨਾਮ ਪਿੱਛੇ ਲੱਗਦਾ ਨਾ, ਤੇ ਉਹ ਗੋਰੀ ਜਿਹੜਾ ਬਾਬਾ ਜਿਹਦੀ ਜਸ਼ਨ ਗੋਰੀ ਦੀ ਗੱਲ ਕਰਦੇ ਉਹਦਾ ਨਾਂ ਗੁਰਪ੍ਰੀਤ ਹੈ, ਤੇ ਉਹ ਸਿੰਘ ਹੈ, ਤੇ ਉਹ ਕਿਵੇਂ ਸਲਵਾਰ ਪਾਲੂ?
ਬਿਲਕੁਲ, ਇਹ ਬਿਲਕੁਲ ਗੱਲ ਸਹੀ ਆ, ਹਨਾ? ਹਾਂ ਹਾਂ ਬਾਬਾ ਜੀ, ਮੈਂ ਤਾਂ ਇਹ ਵੀ ਗੱਲ ਕਹੀ ਆ, ਮੈਂ ਤਾਂ ਇਹ ਵੀ ਕਿਹਾ ਵੀ ਆਪਣੇ ਖਾਲਸੇ ਪੰਥ ਦੇ ਵਿੱਚ ਕੀ ਪਤਾ ਕਿੰਨੇ ਘਰੇ ਤਾੜੀ ਵਾਲਾ ਜੰਮ ਪਏ, ਮੈਂ ਤਾਂ ਇਹ ਵੀ ਗੱਲ ਕਹੀ ਆ ਬਾਬਾ ਜੀ, ਹਨਾ?
ਨਹੀਂ, ਮੈਂ ਤਾੜੀ ਵਾਲਾ ਭੈਣੇ ਇੱਕ ਗੱਲ ਸੁਣੋ, ਤਾੜੀ ਵਾਲਾ ਤਾਂ ਜਿਹੜਾ ਕੁਦਰਤ ਦੀ ਪੈਦਾਇਸ਼ ਹੈ ਨਾ, ਮੇਰੀ ਗੱਲ ਸੁਣੋ, ਜਿਹੜੇ ਮਹੰਤ ਲੋਕ ਆ ਨਾ ਭੈਣੇ, ਮਹੰਤ ਲੋਕ, ਮੈਂ ਉਹਨਾਂ ਦੇ, ਇੱਕ ਮਿੰਟ ਸੁਣ ਤਾਂ ਲਓ, ਮੇਰੀ ਤਾਂ ਸੁਣ ਲਓ।
ਕਿਉਂਕਿ ਦੇਖੋ ਦੇਖੋ ਹੁਣ ਸਾਨੂੰ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਦੇਖੋ ਬਾਬਾ ਜੀ, ਜਿਨ੍ਹਾਂ ਨੇ ਸਲਵਾਰਾਂ ਪਾ ਲਈਆਂ, ਜਿਨ੍ਹਾਂ ਨੇ ਕੰਨ ਹੀ ਬੰਨ੍ਹ ਲਏ ਆ, ਬਾਬਾ ਜੀ ਤੁਸੀਂ ਉਹਨਾਂ ਨੂੰ ਕੀ ਦਰਜਾ ਦੋਗੇ?
ਉਹ ਭੈਣੇ, ਉਹ ਭੈਣੇ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਲਓ। ਉਹ ਭੈਣੇ, ਉਹ ਭੈਣੇ ਗੱਲ ਤਾਂ ਸੁਣ ਲਓ।
ਤੁਸੀਂ ਉਹਨਾਂ ਨੂੰ ਮੁੰਡਿਆਂ ਦੀ ਦਰਜਾ ਦੋਗੇ ਜਿਹਨੇ ਸਲਵਾਰ ਹੀ ਪਾ ਲਈ ਆ? ਹਾਂ,
ਆਪਾਂ ਜਿਹੜੇ ਜਿਹੜੇ ਮਹੰਤ ਲੋਕ ਆ ਨਾ, ਕੁਦਰਤ ਦੀ ਪੈਦਾਇਸ਼, ਮੈਂ ਤਾਂ ਉਹਨਾਂ ਦੇ ਚਰਨ ਧੋ ਕੇ ਪਾਣੀ ਪੀਣ ਨੂੰ ਤਿਆਰ ਆ। ਉਹ ਉਹਨਾਂ ਨੂੰ ਵੇਖੋ ਕਿਹੜੇ ਗੁਨਾਹਾਂ ਦੀ ਸਜ਼ਾ ਮਿਲੀ ਹੈ, ਉਹਨਾਂ ਦੀ ਛਵੀ ਨੂੰ ਵੇਖੋ।
ਦੇਖ ਲਓ, ਉਹ ਤਾਂ ਰੱਬ ਦੇ ਉਹ
ਨਹੀਂ ਨਹੀਂ, ਇੱਕ ਕੁਦਰਤ ਦੀ ਪੈਦਾਇਸ਼ ਹੁੰਦੀ ਹੈ, ਇੱਕ ਭੈਣੇ ਖੁਦ ਕੁਦਰਤ ਨਾਲ ਖਿਲਵਾੜ ਕਰਕੇ ਮਹੰਤ ਬਣਨਾ, ਇਹ ਚੰਗੇ ਮਹੰਤਾਂ ਦੀ ਛਵੀ ਨੂੰ ਖਰਾਬ ਕਰਨਾ ਹੈ।
ਨਹੀਂ, ਉਹ ਤਾਂ ਅਸੀਂ ਮੰਨਦੇ ਇਸ ਚੀਜ਼ ਨੂੰ, ਪਰ ਗੱਲ ਇਹ ਹੈ ਵੀ ਜਿਹੜੇ ਬੱਚੇ ਨੇ ਸਲਵਾਰ ਪਾ ਹੀ ਲਈ, ਜਿਹਨੇ ਕੰਨ ਹੀ ਬਣਾ ਲਏ, ਜਿਹਨੇ ਚੂੜੀਆਂ ਹੀ ਪਾ ਲਈਆਂ, ਬਾਬਾ ਜੀ ਉਹ ਤੋਂ ਪਿੱਛੇ ਹੋਰ ਕੀ ਰਹਿ ਜਾਊਗਾ? ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ।
ਨਹੀਂ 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 ਭੈਣੇ, ਫਿਰ ਕਿਉਂ ਗੱਲ ਤਾਂ ਵੱਡੀ, ਤੁਸੀਂ ਨਾ ਮੇਰੀ ਗੱਲ ਸੁਣੋ, ਉਹ ਗੱਲ ਉਹੀ ਵੀ ਕਿਉਂ ਲੋੜ ਕੀ ਪਈ?
ਹੈਂ, ਹਾਂਜੀ, ਲੋ ਲੋੜ ਨਹੀਂ ਪਈ, ਬਚਪਨ ਦਾ ਸੀ। ਹੁਣ ਬਾਬਾ ਜੀ ਇਹ ਚੀਜ਼ ਲਈ ਨਾ ਆਪਾਂ ਬੈਠ ਕੇ ਜਦੋਂ ਆਪਾਂ ਵਿਚਾਰ ਕਰਾਂਗੇ ਨਾ, ਫਿਰ ਤੁਸੀਂ ਸਾਨੂੰ ਸ਼ੁਰੂ ਤੋਂ ਸ਼ੁਰੂ ਸ਼ੁਰੂ ਤੋਂ ਲੈ ਕੇ ਤੁਸੀਂ ਸਾਡੀ ਜ਼ਿੰਦਗੀ ਦਾ ਸਾਡਾ ਪਿਛਲਾ ਜਿਹੜਾ ਜੋ ਵੀ ਪਿਛੋਕੜ ਹੈ, ਸਾਡੇ ਫਾਦਰ ਸਾਹਿਬ ਖੁਦ ਖਾਲਸਾ ਪੰਥ ਦੇ ਵਿੱਚ ਉਹਨਾਂ ਨੇ ਨਾਮ ਕਮਾਇਆ ਸੀ, ਸਰਦਾਰ ਪ੍ਰੀਤਮ ਸਿੰਘ ਨੇ ਨਾਮ ਕਮਾਇਆ ਸੀਗਾ ਖਾਲਸਾ ਪੰਥ ਦੇ ਵਿੱਚ।
ਹੂੰ ਚਲੋ ਆਪਾਂ ਅਠਾਰਾਂ ਤਰੀਕ ਨੂੰ ਭੈਣੇ, ਤੁਸੀਂ ਅਠਾਰਾਂ, ਨਹੀਂ ਨਹੀਂ ਤੁਸੀਂ, ਮੈਂ ਤੁਹਾਨੂੰ ਭੈਣੇ ਵੇਖ ਜਾਣਦਾ। ਹੂੰ
ਆਪਾਂ ਖੁਦ ਦੱਸਾਂਗੇ ਖਾਲਸੇ ਦੇ ਵਿੱਚੋਂ ਇਹ ਚੀਜ਼ਾਂ ਕਿਉਂ ਹੋਈਆਂ, ਕਿਉਂ ਹੋਈਆਂ, ਕਿਉਂ ਇਸ ਲਾਈਨ ਨੂੰ ਚੁਣਿਆ, ਕਿਉਂ ਏਦਾਂ ਗਏ ਆ।
ਨਹੀਂ ਨਹੀਂ ਨਹੀਂ, ਮੈਂ ਤਾਂ ਪੀਰਾਂ ਫਕੀਰਾਂ ਨੂੰ ਮੰਨਣ ਦੀ ਤਾਂ ਮੈਂ ਕਹਿੰਦਾ ਹੀ ਨਹੀਂ ਵੀ ਮੰਨਦੇ ਕਿਉਂ ਆ, ਮੈਂ ਤਾਂ ਉਹ ਗੱਲ ਹੀ ਨਹੀਂ ਕੀਤੀ ਅੱਜ ਤੱਕ।
ਹਾਂ,
ਮੈਂ
ਤੁਸੀਂ ਨਾ ਮੇਰੀ ਸਾਰੀ ਆਈਡੀ ਚੈੱਕ ਕਰਕੇ ਦੇਖਿਓ ਵੀ ਬੀਬੀ ਨਵੀਤ ਕੌਰ ਦੇ ਕੀ ਸੁਪਨੇ ਸੀ ਤੇ ਉਹ ਕਿਹੜੀ ਲਾਈਨ ਵੱਲ ਨੂੰ ਆ ਗਈ, ਉਹ ਕਿਉਂ ਫਕੀਰ ਬਣ ਗਈ, ਉਹ ਕਿਉਂ ਪੈਰਾਂ 'ਚ ਘੁੰਗਰੂ ਪਾ ਲਿਆ, ਹੈਨਾ?
ਓ ਹੋ ਹੋ ਨਹੀਂ ਨਹੀਂ, ਓਹੋ ਭੈਣੇ, ਫਕੀਰ ਦੀ ਤਾਂ ਆਪਣੀ ਲੜਾਈ ਨਹੀਂ, ਫਕੀਰ ਦੀ ਤਾਂ, ਫਕੀਰ ਤਾਂ ਮੈਂ ਵੀ ਮੰਨਦਾ ਵੀ ਫਕੀਰ ਹੋਏ ਨੇ, ਗੁਰੂ ਸਾਹਿਬ ਵੇਲੇ ਸਰਮਦ ਫਕੀਰ ਵਰਗੇ ਹੋਏ ਨੇ, ਔਰੰਗਜ਼ੇਬ ਵੇਲੇ ਵੇਖੋ ਹੋਰ ਫਕੀਰ ਬਹੁਤ ਹੋਏ ਨੇ।
ਹਾਂ, ਹਾਂਜੀ ਹਾਂਜੀ, ਹਾਂ
ਇਸ ਕਰਕੇ ਫਕੀਰ ਹੀ ਦਾ ਨਹੀਂ ਆਪਣੇ।
ਬਿਲਕੁਲ ਜੀ।
ਚਲੋ ਆਪਾਂ ਅਠਾਰਾਂ ਤਰੀਕ ਨੂੰ ਫਿਰ ਮੈਂਸ਼ਨ ਕਰਾਂਗੇ, ਤੁਸੀਂ ਬਾਕੀ ਵਿਚਾਰ ਕਰਕੇ ਮੈਨੂੰ ਦੱਸਿਓ।
ਕੋਈ ਕੋਈ ਗੱਲ ਨਹੀਂ ਬਾਬਾ ਜੀ, ਸੱਤ ਵਚਨ ਅਸੀਂ ਤਾਂ ਅਸੀਂ ਜੇ ਤੁਸੀਂ ਸਾਨੂੰ ਸਵਾਲ ਪੁੱਛੋਗੇ ਅਸੀਂ ਵੀ ਤੁਹਾਨੂੰ ਸਵਾਲ ਪੁੱਛਣੇ ਆ ਉਸ ਚੀਜ਼ਾਂ ਦੇ, ਠੀਕ ਹੈ ਨਾ?
ਵਾਹਿਗੁਰੂ ਜੀ ਕਾ ਖਾਲਸਾ। ਹਾਂ ਨਹੀਂ, ਬਿਲਕੁਲ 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 ਜੀ, ਬਿਲਕੁਲ ਭੈਣੇ, ਬਿਲਕੁਲ।
ਤੇ ਕੋਈ ਗੱਲ ਨਹੀਂ।
ਹਾਂ ਠੀਕ ਹੈ ਭੈਣੇ, ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਖਾਲਸਾ ਖਾਲਸਾ ਫਤਿਹ ਜੀ, ਖਾਲਸਾ ਫਤਿਹ, ਖਾਲਸਾ।